ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੇਠੇ ਦੀ ਸਬਜ਼ੀ ਬਣਾਵਾਂਗੇ। ਮੈਂ ਪੇਠਾ ਕੱਟ ਲਿਆ, ਧੋ ਲਿਆ, ਕੱਟ ਕੇ ਧੋ ਧੋ ਲਿਆ ਇਹਨੂੰ ਸਵਾਰ ਕੇ। ਤੇ ਇਹ ਸਾਡੀ ਮਰਜ਼ੀ ਹੈ, ਚਾਹੇ ਬਰੀਕ ਕੱਟ ਲਓ, ਚਾਹੇ ਮੋਟਾ ਕੱਟ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਦਾਂ ਕੱਟ ਲਓ। ਤੇ ਪਿਆਜ਼ ਲਏ ਆਪਾਂ, ਪਿਆਜ਼ ਵੀ ਆਪਦੀ ਮਰਜ਼ੀ ਨਾਲ ਤੁਸੀਂ ਪਾ ਸਕਦੇ ਆ। ਤੇ ਇਹਦੇ ਲਈ ਆਪਾਂ ਮਸਾਲੇ ਲਏ ਆ, ਹਲਦੀ, ਗਰਮ ਮਸਾਲਾ ਤੇ ਲਸਣ ਤੇ ਅਦਰਕ ਆਪਾਂ ਬਰੀਕ ਬਰੀਕ ਕੱਟ ਲਿਆ, ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਹੋਈਆਂ, ਨੂਣ ਲਿਆ, ਕਾਲੀ ਮਿਰਚ ਲਈ ਆ ਤੇ ਜੀਰਾ ਲਿਆ ਵਾ। ਤੇ ਆਪਾਂ ਤੜਕਾ ਲਾਉਣ ਵਾਸਤੇ ਸਰ੍ਹੋਂ ਦਾ ਤੇਲ ਲਿਆ। ਸਰ੍ਹੋਂ ਦਾ ਤੇਲ ਮੈਂ ਪਹਿਲਾਂ ਹੀ ਪਾ ਕੇ ਗਰਮ ਕਰ ਲਿਆ ਵਾ। ਤੇ ਹੁਣ ਆਪਾਂ ਸਬਜ਼ੀ ਤੜਕਾ ਵਿੱਚ ਪਾਉਂਦੇ ਆ, ਸਬਜ਼ੀ ਬਣਾਉਣ ਲੱਗੇ। ਹਾਂਜੀ, ਆਪਾਂ ਸਰ੍ਹੋਂ ਦਾ ਤੇਲ ਵਿੱਚ ਪਾ ਲਿਆ, ਚਾਹੇ ਤੁਸੀਂ ਰਿਫਾਈਂਡ ਲੈ ਲਓ, ਦੇਸੀ ਘਿਓ ਲੈ ਲਓ, ਤੁਹਾਡੀ ਮਰਜ਼ੀ ਆ। ਸਰ੍ਹੋਂ ਦਾ ਤੇਲ ਮੈਂ ਪਾ ਕੇ ਪਹਿਲਾਂ ਗਰਮ ਕਰ ਲਿਆ ਸੀਗਾ। ਸਰ੍ਹੋਂ ਦਾ ਤੇਲ ਗਰਮ ਹੋਇਆ ਹੋਇਆ ਵਾ ਤੇ ਮਾੜਾ ਜਿਹਾ ਹੁਣ ਆਪਾਂ ਸੇ ਘੱਟ ਗੈਸ ਤੇ ਚਲਾਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਲਾਂਗੇ। ਨਾਲ ਹੀ ਆਪਾਂ ਥੋੜਾ ਜਿਹਾ ਜੀਰਾ ਪਾ ਦਾਂਗੇ। ਹੁਣ ਇਹਨਾਂ ਨੂੰ ਆਪਾਂ ਮਾੜਾ ਜਿਹਾ ਬਰਾਊਨ ਕਰ ਲਾਂਗੇ ਲਸਣ ਤੇ ਅਦਰਕ ਨੂੰ। ਜਦੋਂ ਇਹ ਬਰਾਊਨ ਥੋੜੇ ਜਿਹੇ ਬਰਾਊਨ ਹੋ ਗਏ, ਉਦੋਂ ਆਪਾਂ ਵਿੱਚ ਇਹਦੇ ਪਿਆਜ਼ ਪਾ ਦਾਂਗੇ। ਹਾਂਜੀ, ਆਪਣਾ ਲਾਈਟ ਬਰਾਊਨ ਜਿਹਾ ਲਸਣ ਤੇ ਅਦਰਕ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹਾਂਜੀ, ਹੁਣ ਆਪਾਂ ਪਿਆਜ਼ ਵਿੱਚ ਪਾਤੇ ਆ। ਹੁਣ ਆਪਾਂ ਇਹਨਾਂ ਨੂੰ ਬਰਾਊਨ ਕਰ ਲਾਂਗੇ। ਜਦੋਂ ਬਰਾਊਨ ਹੋ ਗਏ, ਉਦੋਂ ਆਪਾਂ ਇਹਨਾਂ ਵਿੱਚ ਮਸਾਲੇ ਪਾਵਾਂਗੇ, ਉਦੋਂ ਤੁਹਾਨੂੰ ਦਿਖਾਉਂਗੇ। ਹਾਂਜੀ, ਤੜਕਾ ਆਪਣਾ ਬਣ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾਇਓ, ਘੱਟ ਵੱਧ ਖਾਂਦੇ ਆ ਕਿਵੇਂ ਵੀ। ਨਾਲ ਹੀ ਆਪਾਂ ਨੂਣ ਪਾ ਦਾਂਗੇ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਪਾਵਾਂਗੇ ਹਲਦੀ। ਇਹ ਸਾਰੇ ਮਸਾਲੇ ਤੁਸੀਂ ਆਪਦੇ ਸਵਾਦ ਅਨੁਸਾਰ ਹੀ ਪਾਉਣੇ ਆ, ਜਿੰਨਾ ਜਿੰਨਾ ਤੁਸੀਂ ਖਾਂਦੇ ਆ। ਕਿਤੇ ਸਬਜ਼ੀ ਵੱਧ ਘੱਟ ਹੋ, ਆਪਦਾ ਉਸ ਹਿਸਾਬ ਨਾਲ ਪਾ ਲਿਓ। ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਮਿੰਟ ਸੇਕ ਲਵਾਵਾਂਗੇ। ਇਹ ਤੋਂ ਬਾਅਦ ਇਹਦੇ ਵਿੱਚ ਆਪਾਂ ਸਬਜ਼ੀ ਪਾ ਦਾਂਗੇ। ਹਾਂਜੀ, ਤੜਕਾ ਬਣ ਗਿਆ, ਮਸਾਲਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਦਾਂਗੇ। ਸਬਜ਼ੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਇਦਾਂ ਹੀ ਸਾਰੀ ਸਬਜ਼ੀ ਵਿੱਚ ਪਾ ਦੇਣੀ ਆਪਾਂ। ਥੋੜੀ ਥੋੜੀ ਪਾ ਕੇ ਹਿਲਾਈ ਜਾਓ ਨਾਲ ਦੀ ਨਾਲ, ਤੇ ਮਸਾਲਾ ਸਾਰੀ ਸਬਜ਼ੀ 'ਚ ਰਚ ਜੂਗਾ। ਤੇ ਗੈਸ, ਸਬਜ਼ੀ ਪਾ ਕੇ ਆਪਾਂ ਗੈਸ ਘੱਟ ਕਰ ਦੇਣਾ, ਨਹੀਂ ਫਿਰ ਥੱਲੇ ਲੱਗੂਗੀ। ਇਹ ਹੌਲੀ ਹੌਲੀ ਤਿਆਰ ਹੋ ਜੂਗੀ। ਹੁਣ ਆਪਾਂ ਸਾਰੀ ਸਬਜ਼ੀ ਵਿੱਚ ਪਾ ਦਈਏ।
ਹਾਂਜੀ, ਆਪਾਂ ਸਬਜ਼ੀ ਸਾਰੀ ਪਾਤੀ ਆ ਵਿੱਚ, ਹਿਲਾਤਾ ਚੰਗੀ ਤਰ੍ਹਾਂ। ਤੁਹਾਨੂੰ ਲੱਗਦਾ ਹੋਊਗਾ ਭਾਂਡਾ ਛੋਟਾ, ਪਰ ਨਹੀਂ, ਇਹ ਜਦੋਂ ਬਣ ਗਈ ਸਬਜ਼ੀ, ਘੱਟ ਗੈਸ ਤੇ ਕਰਕੇ ਇਹਨੂੰ ਬਣਾਵਾਂਗੇ, ਇਹ ਥੋੜ੍ਹੀ ਹੀ ਰਹਿ ਜਾਣੀ ਹੈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਸੇਕ ਲਵਾਉਂਦੇ ਆ, ਫਿਰ ਤੁਹਾਨੂੰ ਦਸਾਂ ਮਿੰਟਾਂ ਤੱਕ ਦਿਖਾਉਂਦੇ ਹਾਂ। ਹਾਂਜੀ, ਦਸ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ। ਅੱਧੀ ਬਣ ਗਈ ਇਹ। ਜੇ ਤੁਸੀਂ ਮੋਟੇ ਪੀਸ ਕਰ ਲਓਗੇ ਤਾਂ ਇਹ ਪੀਸ ਪੀਸ ਰਹਿਣਗੇ। ਮੈਂ ਜਾਣ ਕੇ ਬਰੀਕ ਕੀਤੇ ਸੀ ਤੇ ਇਹ ਪੀਸ ਨਹੀਂ ਰਹਿੰਦੇ, ਥੋੜੀ ਜੀ ਘੁਲ ਜੂਗੀ ਸਬਜ਼ੀ, ਉੱਦਾਂ ਬਹੁਤ ਜ਼ਿਆਦਾ ਸਵਾਦ ਬਣਦੀ ਇਹ। ਜੇ ਤੁਹਾਡੇ ਬੱਚੇ ਵੱਡੀ ਬੜੀ ਖਾਂਦੇ ਆ ਤਾਂ ਤੁਸੀਂ ਇਹਦੇ ਵਿੱਚ ਤੜਕਾ ਜਦੋਂ ਭੁੰਨਦੇ ਹੋ ਉਦੋਂ ਵੱਡੀ ਬੜੀ ਵੀ ਪਾ ਸਕਦੇ ਆ, ਤੇ ਮੈਂ ਪਾਈ ਨਹੀਂ, ਸਾਡੇ ਖਾਂਦੇ ਨਹੀਂ। ਤੇ ਮੈਂ ਬਰੀਕ ਵੀ ਤਾਂ ਹੀ ਕੱਟਿਆ ਸੀ ਵੀ ਇਹ ਘੁਲ ਜੇ। ਇਹ ਪੇਠਾ ਪੂਰਾ ਘੁਲਿਆ ਹੀ ਸਵਾਦ ਲੱਗਦਾ। ਜੇ ਕਿਸੇ ਨੂੰ ਘੁਲਿਆ ਹੋਇਆ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਵੱਡੇ ਪੀਸ ਕਰ ਸਕਦੇ ਆ। ਤੇ ਇਹਨੂੰ ਆਪਾਂ ਪੰਜ ਮਿੰਟ ਹੋਰ ਸੇਕ ਲਵਾਵਾਂਗੇ। ਜਦੋਂ ਇਹਨੇ ਜਮਾ ਤੇਲ ਛੱਡਤਾ ਤਾਂ ਜਮਾ ਐਨ ਵਧੀਆ ਬਣ ਗਈ, ਉਦੋਂ ਤੁਹਾਨੂੰ ਦਿਖਾਉਂਦੇ ਆ। ਹਜੇ ਪੰਜ ਮਿੰਟ ਘੱਟ ਗੈਸ ਕਰਕੇ ਹੀ ਸੇਕ ਲਵਾਇਓ ਇਹਨੂੰ, ਹਜੇ ਫੁੱਲ ਨਾ ਕਰਿਓ, ਨਹੀਂ ਇਹ ਥੱਲੇ ਲੱਗ ਜਾਣੀ ਹੈ। ਪਹਿਲਾਂ ਜ਼ਿਆਦਾ ਭਰਿਆ ਹੋਇਆ ਲੱਗਦਾ ਸੀ, ਹੁਣ ਆਪੇ ਹੀ ਇਹ ਥੱਲੇ ਚਲੀ ਗਈ। ਜਦੋਂ ਪੂਰੀ ਬਣ ਗਈ ਉਦੋਂ ਥੋੜੀ ਜਿਹੀ ਹੋਰ ਥੱਲੇ ਜਾਊਗੀ। ਤੇ ਪੰਜ ਮਿੰਟ ਇਹਨੂੰ ਹੋਰ ਗੈਸ ਘੱਟ ਕਰਕੇ ਤੇ ਢੱਕ ਕੇ ਹੀ ਸੇਕ ਲਵਾਇਓ। ਹਾਂਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਆ ਬਣ ਕੇ, ਦੇਖੋ। ਇਹਦੇ ਵਿੱਚ ਹੁਣ ਆਪਾਂ ਗਰਮ ਮਸਾਲਾ ਪਾਵਾਂਗੇ। ਤੁਹਾਡੇ ਕੋਲ ਧਨੀਆ ਹੋਇਆ ਤੁਸੀਂ ਧਨੀਆ ਵੀ ਪਾ ਸਕਦੇ ਹੋ, ਸੁੱਕੀ ਮੇਥੀ ਵੀ ਪਾ ਸਕਦੇ ਹੋ, ਸੁੱਕੀ ਮੇਥੀ ਪਾ ਲਓ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ। ਤੁਸੀਂ ਘਿਓ ਦੀ ਥਾਂ ਤੇ ਮੱਖਣੀ ਵੀ ਪਾ ਸਕਦੇ ਆ, ਇਹ ਆਪਦੀ ਮਰਜ਼ੀ ਹੈ ਤੁਸੀਂ ਤੁਹਾਡੀ, ਜਿਵੇਂ ਤੁਸੀਂ ਕਰਨਾ ਉੱਦਾਂ ਕਰ ਸਕਦੇ ਆ। ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।